ਮਾਤਾ ਕੋਈ ਦਿਲ 'ਚ ਸੋਚ ਰਹੀ ਹੋਵੇ ਵੀ ਸਾਡੇ ਘਰੇ ਕੋਈ ਮਾਇਆ ਤਾਂ ਨਹੀਂ ਦਬੀ ਹੋਵੇ, ਕੋਈ ਪਟਾ ਕੇ ਵਗ ਗਿਆ ਹੋਵੇ। ਪਹਿਲੀ ਗੱਲ ਆਏ ਹੋਣਾ, ਪਹਿਲਾਂ ਉਰੇ ਕੋਈ ਪੁੱਛਾ ਨਾ ਨਿਕਲੀ ਹੋਵੇ, ਪਹਿਲੀ ਵੇਲਾ ਦਰਬਾਰ ਤੇ ਆਏ ਹੋਣਾ, ਪਹਿਲੀ ਵੇਲਾ ਪੁੱਛਾ ਨਿਕਲੀ ਹੋਵੇ, ਕੋਈ ਉਹਨਾਂ ਦੇ ਘਰੇ ਮਾਇਆ ਦਾ ਰੌਲਾ ਪੈਂਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕੋਈ ਮਾਇਆ ਦਾ ਰੌਲਾ ਹੋਵੇ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਫਕਰਾ? ਪਹਿਲੀ ਗੱਲ ਆਇਆ। ਚੱਲ ਫਕਰਾ ਬਾਗੜੀ।
ਕਹਿਣਾ ਤੂੰ ਕੁਝ ਹੋਰ ਕਮਾਉਣਾ ਹੋਰ ਬਾਵਲਾ ਵੇ, ਕਹਿਣਾ ਤੂੰ ਕੁਝ ਹੋਰ ਕਮਾਉਣਾ ਹੋਰ ਬਾਵਲਾ ਵੇ। ਹੋਰ ਕਿਤੇ ਪਤੰਗ ਕਿਤੇ ਤੇਰੀ ਡੋਰ ਬਾਵਲਾ ਵੇ।
1 2 3 ਤੁਸੀਂ ਵੀ ਪਹਿਲੀ ਗੱਲ ਆਇਆ ਫਕਰਾ। ਦੱਸ ਦਾਂਗੇ, ਨਿਸ਼ਾਨੀ ਦੇਵਾਂਗੇ ਮਾਤਾ, ਫਿਰ ਪਤਾ ਲੱਗੂ ਵੀ ਸੋਡੀ ਪੁੱਛਿਆ ਕਿ ਹੋਰ ਦੇ। ਤੁਸੀਂ ਵੀ ਮਾਇਆ ਪਿੱਛੇ ਆਏ ਫਕਰਾ। ਦੱਸ ਨਾ ਫਕਰਾ, ਦੱਸ ਕੇ ਪੁੱਛਿਆ ਲੈਣ ਦਾ ਕੀ ਫਾਇਦਾ?
ਹਾਂ ਜਾਂ ਨਾ ਚ ਜਵਾਬ ਦਿਓ।
ਜਾਂ ਪੁੱਛ, ਤੇਰੇ ਮੋਬਾਈਲ 'ਚ ਚੈਟ ਦੋ ਨਾਲ ਹੁੰਦੀ ਆ, ਤੇਰੀ ਦੋ ਬੰਦਿਆਂ ਨਾਲ ਚੈਟ ਹੁੰਦੀ ਆ ਮੋਬਾਈਲ ਤੇ? ਮੋਬਾਈਲ ਤੇ ਦੋ ਬੰਦਿਆਂ ਨਾਲ ਚੈਟ ਹੁੰਦੀ ਆ? ਦੋ ਨਾਲ, ਦੋ ਨਾਲ।
ਲੈ ਦੱਸੋ ਬਾਬਾ।
ਪਹਿਲਾਂ ਯਾਰ ਛੱਡਤਾ ਹੈ, ਪੱਕੀ ਗੱਲ ਆ? ਹੁਣ ਨੰਬਰ ਵੀ ਪੁੱਛ ਲੈ ਕਿੰਨਾ, ਫਿਰ ਪੁੱਛਿਆ ਲੈਣ ਦਾ ਫਾਇਦਾ। ਚੱਲ ਬਾਬਾ।
ਉੜਦੀ ਕਿਤੇ ਪਤੰਗ ਕਿਤੇ ਤੇਰੀ ਡੋਰ ਬਾਵਲਾ ਵੇ, ਉੜਦੀ ਕਿਤੇ ਪਤੰਗ ਕਿਤੇ ਤੇਰੀ ਡੋਰ ਬਾਵਲਾ ਵੇ। ਓ ਪਹਿਲਾ ਵਾਲਾ ਮਨ ਤੇਰੇ ਵਿੱਚ, ਪਹਿਲਾ ਵਾਲਾ ਮਨ ਤੇਰੇ ਵਿੱਚ ਮੋਹਣਾ ਰਹਿ ਗਿਆ ਵੇ।
ਬਸ ਓਏ, ਤੁਹਾਨੂੰ ਕਿਸੇ ਨੇ ਮਾਇਆ ਕਿਹਾ ਵੀ ਤੁਹਾਡੇ ਮਾਇਆ ਦਬੀ ਹੋਈ ਆ? ਹੈਗੀ ਆ, ਜੇ ਨਿਕਲੇ ਜਾਵੇ ਉਹ ਫਕਰਾ। ਤੁਹਾਡੇ ਸਾਧ ਦਾ ਦੀਵਾ ਕੌਣ ਲਾਉਂਦਾ ਸੀ? ਹੈ ਮਾਤਾ? ਤੁਹਾਡਾ ਬਾਪੂ ਜੀ ਲਾਉਂਦਾ ਸੀ। ਇਹ ਤੁਹਾਨੂੰ ਹਾਕ ਮਾਰ ਕੇ ਕਹੇ ਵੀ ਇੱਥੇ ਪੱਟ ਲਓ, ਇੱਕ ਗੇਲਾ ਪੱਟ ਕਿਹਨੇ ਲਿਆ? ਕਿਹਨੇ ਪੱਟਿਆ? ਜਿਹੜਾ ਅੰਦਰਲਾ ਕਮਰਾ ਬਾਹਰਲੇ ਪਾਸੇ ਖੂੰਜੇ ਵਾਲੇ ਪਾਸੇ ਕਿਹਨੇ ਪੱਟਿਆ ਜੀ? ਹੈ ਮਾਤਾ? ਧੂਰੀ ਤੋਂ ਆਦੀ ਪੱਟ ਕੇ ਆਏ ਦੋ ਜਣੇ ਸੀ ਉਹ। ਹੈ ਮਾਤਾ? 1 2 3 4 5 6 ਜੇ ਨਿਕਲਿਆ ਹੋਵੇ ਮਾਤਾ, ਗਊਆਂ ਦੇ ਸ਼ੈੱਡ ਵਾਸਤੇ ਮਾਤਾ ਜਿਹੜਾ ਦਾਨ ਵਿੱਚੋਂ ਨਿਕਲੂ ਦੇ ਦੋਗੇ? ਕਹੇ ਗਊਆਂ ਦੇ ਜਿਹੜੀਆਂ ਬਾਹਰਲੀਆਂ ਫਿਰਤੂਆਂ ਗਊਆਂ ਨੇ, ਉਹਨਾਂ ਦਾ ਸ਼ੈੱਡ ਪਵਾ ਦਾਂਗੇ। ਸਾਡੇ ਮਾਇਆ ਨਿਕਲੇ, ਤੁਹਾਨੂੰ ਸਾਧ ਜਗਾ ਕੇ ਕਹੂਗਾ ਜਾਂ ਇੱਥੋਂ ਪੱਟ ਲਓ ਜਾਂ ਪੱਟ ਲਿਓ ਮਾਤਾ, ਨਿਕਲਿਆ ਉਹ ਹੈਗੀ ਆ 1.75 ਕਿਲੋ ਆ ਮਾਤਾ। 27 ਠੋਲੂ ਚਾਂਦੀ ਦੇ ਨੇ, ਦੋ ਹਾਰ ਨੇ ਮਾਤਾ, ਨਿਕਲ ਆਣਗੇ। 1 2 3 ਕਮਰੇ ਤਿੰਨ ਬਣਾਏ ਹੋਏ ਨੇ। ਜਿਹੜਾ ਪਰਲਾ ਘਰ ਸੀ ਉਹ ਕਿਹਨੂੰ ਦੇਤਾ ਸੀ ਸਾਨੂੰ? ਉਹਦੇ ਤਿੰਨ ਕਮਰੇ ਬਣੇ ਹੋਏ ਸੀ, ਉਹਨੂੰ ਦੇਤਾ ਮਾਤਾ। ਜਾਂ ਕਿਰਪੀ ਹੋਈ ਉਹ ਟੇਕ ਮੱਥਾ ਮਾਤਾ। ਚੱਲੀ ਬਾਬਾ।
ਬਦਲ ਗਿਆ ਮੇਰੇ ਸਾਹ ਦਾ ਹੁਣ ਤੂੰ ਆਉਣਾ ਰਹਿ ਗਿਆ ਵੇ।
ਅਕਲਾ ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲ ਆਈ ਹੋਵੇ, ਉਹਦੇ ਕਿਸੇ ਨੇ ਪੈਸੇ ਕੱਢ ਲਏ ਹੋਣ, ਪੈਸੇ ਕੱਢ ਲਏ ਹੋਣਾ, ਪਹਿਲੀ ਗੱਲ ਪੁੱਛਿਆ ਹੋਵੇ, ਪੁੱਛਣ ਵਾਸਤੇ ਹੀ ਹੋਵੇ, ਉਹਦੇ ਘਰੋਂ ਚੋਰੀ ਹੋ ਗਈ ਹੋਵੇ, ਪੈਸੇ ਕੱਢ ਲਏ ਹੋਣ, ਪੁੱਛਣ ਵਾਸਤੇ ਹੀ ਹੋਣਾ।
ਇੱਕ ਭਾਈ ਇੱਕ ਮਾਤਾ ਦਾ ਕਿਸੇ ਦਾ ਭਾਈ ਬੈਗ ਚੱਕ ਲਿਆ ਜਾਂ ਕਿਸੇ ਨੇ ਗਲਤੀ ਨਾਲ ਚੱਕ ਲਿਆ, ਉਹ ਵੀਰ ਬਣ ਕੇ ਉਹਨੂੰ ਮਾਤਾ ਨੂੰ ਦੇ ਦਿਓ ਜਾਂ ਇੱਥੇ ਪਹੁੰਚਾ ਦਿਓ ਉਰੇ, ਜਿਨ੍ਹਾਂ ਲਵੇ ਗਲਤੀ ਲਵੇ ਚੱਕ ਲਿਆ।
ਸੁਰਮੇ ਜੇ ਰੰਗ ਵਾਲੀ ਸੂਟ ਨੇ ਬੈਗ ਲੈ ਗਈ ਗਲਤੀ ਨਾਲ, ਮਾਤਾ ਉਹ ਦੇ ਜੇ।
ਲੈ ਭਾਈ ਆ ਜਾਓ ਫਿਰ ਹੁਣ।
ਸੁਰਮੇ ਜੇ ਸੂਟ ਵਾਲੀ ਗਲਤੀ ਨਾਲ ਬੈਗ ਰੱਖ ਲਿਆ, ਉਹ ਮਾਤਾ ਦੇ ਜੇ, ਭੁੱਲ ਕੇ ਲੈ ਗਈ। ਮਾਤਾ ਤੇਰੇ ਪੈਸੇ ਕੱਢ ਲਏ ਕਿਸੇ ਨੇ? ਨਾ ਟੋਮਾ ਕੱਢ ਲਿਆ। ਰੋਣਾ ਮਾਤਾ, ਚੋਰ ਹੁਣ ਫੜ ਲਾਂਗੇ ਕਿੱਥੇ ਆ। ਚੱਲ ਬਾਬਾ ਓਏ,
ਬਦਲ ਗਿਆ ਮੇਰੇ ਸਾਹ ਦਾ ਹੁਣ ਤੂੰ ਆਉਣਾ ਰਹਿ ਗਿਆ ਵੇ।
ਬਦਲ ਗਿਆ ਮੇਰੇ ਸਾਹ ਦਾ ਹੁਣ ਤੂੰ ਆਉਣਾ ਰਹਿ ਗਿਆ ਵੇ।
ਬਦਲ ਗਿਆ ਮੇਰੇ ਬਾਬਾ ਹੁਣ ਤੂੰ ਆਉਣਾ ਰਹਿ ਗਿਆ ਵੇ।
ਕਿੱਥੋਂ ਆਇਆ ਮਾਤਾ? ਐ ਮਾਤਾ ਬੜੇਚਾ ਤੋਂ ਆਇਆ ਮਾਤਾ, ਪੈਸੇ ਵੀ ਕੱਢ ਲਏ ਮਾਤਾ। ਐ ਮਾਤਾ,
3000 ਰੁਪਇਆ ਕੱਢਿਆ, ਇੱਕ ਕਾਟਿਆਂ ਦੀ ਜੋੜੀ, ਇੱਕ ਵਾਲੇ।
ਮਾਤਾ ਚਾਰ ਚੀਜ਼ਾਂ ਲੈ ਕੇ ਗਿਆ, ਚਾਰ ਚੀਜ਼ਾਂ ਮਾਤਾ, ਦੋ ਕਾਂਟੇ ਨੇ, ਦੋ ਟੌਪਸ ਨੇ ਇਹ, ਹੋਰ ਕੀ ਹੈ ਮਾਤਾ? ਚਾਰ ਚੀਜ਼ਾਂ ਨੇ ਇਹ ਮਾਤਾ। ਬੰਦੇ ਨੇ ਚੱਕ ਕੇ ਲੈ ਕੇ ਗਿਆ ਮਾਤਾ।
ਮੈਨੂੰ ਐ ਪਤਾ ਲੱਗ ਜਾਵੇ ਬਾਬਾ ਜੀ ਕੌਣ ਲੁਕਿਆ ਗਿਆ।
ਮਾਤਾ ਲੜਦੀ ਤਾਂ ਨਹੀਂ?
ਮੈਂ ਕੀ ਕਰਨਾ?
ਸਹੁੰ ਖਾ ਮਾਤਾ ਵੀ ਲੜਦੀ ਨਹੀਂ। ਮੁੰਡਾ ਚੱਕ ਕੇ ਲੈ ਕੇ ਗਿਆ, ਤੇਰਾ ਮੁੰਡਾ ਨਹੀਂ ਹੈਗਾ, ਹੋਰ ਆ ਮਾਤਾ, ਨੌ ਨਹੀਂ ਧਰਦਾ ਮਾਤਾ, ਪਰ ਬੰਦੇ ਨੇ ਚੱਕੀਆਂ ਨੇ।
ਮੇਰਾ ਪੁੱਤਰ।
ਕਿ ਬਾਬੇ ਲਵਾ ਦੇ, ਤੇਰੇ ਦਰਬਾਰ ਤੇ ਲੱਡੂਆਂ ਦਾ ਡੱਬਾ ਦੇ ਕੇ ਜਾਊਂ। ਇਹ ਬਾਬੇ ਨੇ ਹਾਕ ਮਾਰੀ ਹੈ, ਕਹਿੰਦਾ ਬੁੜੀ ਦਿਲ 'ਚ ਘਬਰਾਹਟ ਕਰ ਰਹੀ ਹੈ ਵੀ ਮੇਰੇ ਸਮਾਨ ਚੱਕਿਆ ਗਿਆ। ਮਾਤਾ ਰੋ ਨਾ ਮਾਤਾ, ਜੇ ਨਾ ਮਿਲਿਆ ਤਾਂ ਫਕੀਰ ਨਾ ਆਖੀ, ਟੇਕ ਮਾਤਾ ਮੱਥਾ। ਚੱਲ ਬਾਬਾ ਓਏ।
ਪਹਿਲਾਂ ਵਾਂਗੂ ਮਿੱਠੀਆਂ ਮਿੱਠੀਆਂ ਗੱਲਾਂ ਕਰਦਾ ਨਹੀਂ।
ਹੋ ਕਲਮੇ ਨਬੀ ਦੇ ਸੋਹਣਿਆ ਪੀਰਾ।
ਪਹਿਲੀ ਗੱਲਾਂ ਦੇ ਕੰਨ ਹੋਣਾ, ਬੱਚੀ ਨੇ ਕੰਨ ਪਾਏ ਹੋਣਾ, ਰਿਸ਼ਤਾ ਹੋਇਆ ਹੋਵੇ, ਰਿਸ਼ਤਾ ਟੁੱਟ ਗਿਆ ਹੋਵੇ, ਐ ਕਹਿੰਦੇ ਹੁਣ ਵੀ ਰਿਸ਼ਤਾ ਉੱਥੇ ਹੀ ਸਾਡਾ ਹੋ ਜੇ। ਰਿਸ਼ਤਾ ਟੁੱਟ ਗਿਆ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਰਿਸ਼ਤਾ ਟੁੱਟ ਗਿਆ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਕੁੜੀ ਦਾ ਰਿਸ਼ਤਾ ਟੁੱਟ ਗਿਆ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਪਹਿਲੀ ਗੇਲਾਂ ਦੇ ਕੰਨ ਹੋਣਾ, ਰਿਸ਼ਤਾ ਟੁੱਟ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਗੁੱਡੀ ਦੇ ਕੰਨ ਹੋਣ, ਰਿਸ਼ਤਾ ਟੁੱਟ ਗਿਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਮਾਤਾ ਨੇ ਕਣ ਪਾਏ ਹੋਣਾ, ਫਿਰ ਠਾਲ ਲਾਂਗੇ, ਉਹਦਾ ਕੋਈ ਫਾਇਦਾ ਤਾਂ ਹੈ ਨਹੀਂ ਪ੍ਰਤੀਖਿਆ ਲੈਣ ਦਾ।
ਸੰਗਤ ਜੀ, ਪੁੱਛਣ ਤੋਂ ਬਾਅਦ ਫਿਰ ਸਾਜੀਆਂ ਨੂੰ ਸੇਵਾ ਦੇ ਦਿਆ ਕਰੋ ਬਾਈ,
ਰਸਤਾ ਦੇ ਦਿਆ ਕਰੋ ਆਉਂਦੇ।
ਸਾਜੀਆਂ ਨੂੰ ਸੇਵਾ ਜ਼ਰੂਰ ਦੇ ਕੇ ਜਾਇਆ ਕਰੋ ਭਾਈ।
ਕਿੱਥੋਂ ਆਇਆ ਬੱਕਰਾ? ਐ ਬੱਕਰਾ ਮੋਗੇ ਤੋਂ ਆਇਆ ਬੱਕਰਾ। ਰਿਸ਼ਤਾ ਕਿਹਦਾ ਟੁੱਟ ਗਿਆ ਬੱਕਰਾ? ਤੁਹਾਡੀ ਭੈਣ ਦਾ। ਜੇ ਕਿਰਪਾ ਹੀ ਹੋ ਜੇ ਸੰਗਤਾਂ ਦੀ ਉਹ ਬੱਕਰਾ, ਕਿਰਪਾ ਹੀ ਹੋ ਜੇ, ਰਿਸ਼ਤਾ ਹੀ ਹੋ ਜੇ, ਸੰਗਤ ਨੂੰ ਬੱਕਰਾ ਮਿੱਠਾ ਜਿਹਾ ਬਦਾਣਾ ਵੰਡ ਦੋਗੇ? ਲੈ ਬੱਕਰਾ ਦਿੰਦੇ ਆ।
ਹੋ ਦਰ ਤੇਰੇ ਉੱਤੇ ਬੜਾ ਮਿਲਦਾ, ਤੇਰੇ ਉੱਤੇ ਬੜਾ ਮਿਲਦਾ, ਦਰ ਤੇਰੇ ਉੱਤੇ ਬੜਾ ਮਿਲਦਾ, ਤੇਰੇ ਉੱਤੇ ਬੜਾ ਮਿਲਦਾ, ਮਿਲਦਾ ਏ ਬੜਾ ਨੀ ਸਕੂਨ ਪੀਰਾ ਵੇ। ਹੋ ਇੱਕ ਲੱਗਦਾ ਏ ਦਿਲ ਰੇਤਗੜ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ। ਲੱਗਦਾ ਏ ਦਿਲ ਰੇਤਗੜ ਵਿੱਚ।
ਲੈ ਗੁੱਡੀ ਨੂੰ ਦੇ ਦੀ, ਜਾਂ ਗਿਣਵੇਂ ਦਿਨਾਂ ਚ ਰਿਸ਼ਤਾ ਹੋ ਜਾਊਗਾ ਫਕਰਾ। 1 2 3, ਜਾਂ ਕਿਰਪਾ ਹੀ ਹੋ ਜੂਗੀ ਉਹ ਫਕਰਾ, ਜਾਂ ਗਿਣਵੇਂ ਦਿਨਾਂ ਚ ਹੋ ਜੂ, ਜਾਂ ਫਕੀਰ ਨਾ ਆਖੀ ਜੇ ਨਾ ਹੋਵੇ ਫਕਰਾ, ਜਾਂ ਟੇਕ ਮੱਥਾ ਹੋਵੇ ਫਕਰਾ। ਇੱਕ ਮਾਤਾ ਨੇ ਘਰ 'ਚ ਪਾਣ ਪਾਇਆ ਹੋਵੇ, ਕੋਈ ਗੁਰੂ ਘਰ 'ਚ ਰਹਿੰਦਾ ਹੋਵੇ, ਗੁਰੂ ਘਰ 'ਚ ਰੱਖਦੇ ਨਾ ਹੋਣ, ਪਾਉਣ ਪੈਂਦੀ ਹੋਵੇ, ਉਹਨਾਂ ਦੇ ਕੋਈ ਪਾਉਣ ਪੈਂਦੀ ਹੋਵੇ, ਪਹਿਲੀ ਗੱਲਾਂ ਦੇ ਕਣ ਹੋਣ, ਪਹਿਲਾਂ ਪੁੱਛਾਂ ਨਾ ਨਿਕਲੀ ਹੋਵੇ, ਗੁਰੂ ਘਰ 'ਚ ਰਹਿੰਦੇ ਹੋਣ, ਪੁੱਛਣ ਵਾਸਤੇ ਹੋਣ, ਗੁਰੂ ਘਰ 'ਚ ਰਹਿੰਦੇ ਹੋਣਾ, ਪਹਿਲੀ ਗੱਲਾਂ ਦੇ ਕੰਨ ਹੋਣਾ, ਪੁੱਛਣ ਵਾਸਤੇ ਹੋਣਾ, ਗੁਰੂ ਘਰ 'ਚ ਰਹਿੰਦੇ ਹੋਣਾ। ਕਿੱਥੋਂ ਆਇਆ ਮਾਤਾ? ਗੁਰੂ ਘਰ 'ਚ ਕੌਣ ਰਹਿੰਦਾ ਮਾਤਾ? ਪੌਣ ਕਿਹਨੂੰ ਪੈਂਦੀ ਆ? ਤੁਸੀਂ ਮਾਤਾ ਕਿੱਥੇ ਰਹਿੰਦੇ ਹੋ? ਟਹਾਣੇ ਰਹਿੰਦੇ ਹੋ। ਗੁਰੂ ਘਰ 'ਚ ਕੌਣ ਰਹਿੰਦਾ ਮਾਤਾ? ਹੈ ਮਾਤਾ, ਤੁਹਾਡੇ ਪਤੇਰਾ ਰਹਿੰਦਾ। 1 2 3 4 5। ਕਿੱਥੋਂ ਆਇਆ ਮਾਤਾ? ਮਾਤਾ ਟਹਾਣੇ ਦੇ ਤਾਂ ਹੈ ਨਹੀਂ ਗਏ। ਲੈ ਮਾਤਾ ਪੁੱਛ ਫਿਰ ਕਿੱਥੇ ਜਨੀ ਬਾਬਾ।
ਇੱਕ ਲੱਗਦਾ ਏ ਦਿਲ ਰੇਤਗੜ ਵਿੱਚ ਮੇਰਾ, ਦੂਜਾ ਨਾਮ ਤੇਰਾ ਲੈ ਕੇ ਪੀਰਾ ਵੇ। ਲੱਗਦਾ ਏ ਦਿਲ ਰੇਤਗੜ ਵਿੱਚ ਮੇਰਾ, ਦੂਜਾ ਨਾਮ ਲੈ ਕੇ ਪੀਰਾ ਤੇਰਾ ਵੇ। ਓ ਇੱਕ ਲੱਗਦਾ ਏ ਦਿਲ ਰੇਤਗੜ।
ਗੁਰੂ ਘਰ 'ਚ ਕੌਣ ਰਹਿੰਦਾ ਮਾਤਾ? ਤੁਹਾਡਾ ਦਾਦਾ ਸਹੁਰਾ ਸੀ ਇਹ ਮਾਤਾ। ਤੁਸੀਂ ਪੰਜਾਬ ਦੇ ਰਹਿੰਦੇ ਹੋ, ਜ਼ਿਲ੍ਹੇ ਸੰਗਰੂਰ ਦੇ ਹੋ ਮਾਤਾ, ਤੁਸੀਂ ਜ਼ਿਲ੍ਹੇ ਸੰਗਰੂਰ ਦੇ ਰਹਿਣੇ ਵਾਲੇ ਮਾਤਾ। ਪੌਣ ਕਿਹਨੂੰ ਪੈਂਦੀ ਸੀ ਮਾਤਾ? ਬੰਦ ਕਰਨੀ ਹੈ ਕਿ ਚਲਾਉਣੀ ਹੈ ਮਾਤਾ? ਬੰਦ ਕਰ ਦਈਏ। ਇਹ ਤੁਹਾਡੇ ਗੱਭਰੂ ਜਵਾਨ ਮੁੰਡਾ ਮਰ ਗਿਆ ਸੀ, ਝੱਟ ਪੱਟ ਮਰ ਗਿਆ ਸੀ। ਤੁਹਾਡਾ ਕੀ ਲੱਗਦਾ ਸੀ? ਇਹ ਸਹੁਰੇ ਦਾ ਤਾਏ ਦਾ ਮੁੰਡਾ ਸੀ। ਪੁੱਛਿਓ ਵੀ ਹੈਗਾ ਸੀ ਮਾਤਾ? ਸਹੁਰੇ ਦੇ ਤਾਏ ਦਾ ਮੁੰਡਾ ਸੀ ਉਹ ਸੀ ਮਾਤਾ, ਹੈਗਾ ਤੇ ਮਾਤਾ। ਚੱਲ ਬਾਬਾ ਓਏ।
ਹੋ ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਪੀਰਾ।
ਲੈ ਮਾਤਾ ਇਹਨੂੰ ਕੱਢੇ ਦਿੰਦੇ ਆ, ਪੈਂਡੀ ਛਡਾ ਦਿੰਦੇ ਆ। ਆ ਜਾ ਮਾਤਾ ਅੱਗੇ ਨੂੰ।
ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਫਕਰਾ। ਤੇਰੇ ਨਾਲ ਚੱਲਦੇ ਨੇ ਮੇਰੇ ਸਾਰੇ ਸਾਹ ਫਕਰਾ।
ਬੰਦ ਕਰ।
ਛੱਡਦਾ ਤੇ ਨਹੀਂ ਮੈਂ, ਛੱਡੂਗਾ ਤਾਂ ਮਾਰ ਕੇ ਹੀ।
ਦੋ ਲੱਡੂ, ਇੱਕ ਇਹਦਾ ਸੂਟ, ਇਹਨੂੰ ਬਾਹਰ ਦੇ ਦੀ ਜਾਂ ਠੀਕ ਹੋ ਜੂ। ਟੇਕ ਮੱਥਾ ਭਾਈ, ਟੇਕ ਮੱਥਾ।
ਤੂੰ ਐ ਮੰਜ਼ਿਲ ਮੇਰੀ, ਤੂੰ ਮੇਰਾ ਰਾਹ ਪੀਰਾ। ਤੂੰ ਐ ਮੰਜ਼ਿਲ ਮੇਰੀ,
ਘਰ 'ਚ ਨਾ ਹੋਵੇ ਕਾਲਾ, ਉਹਨਾਂ ਦੀ ਸਲਾਮੀ ਕਰਨੀ।
ਅੱਗੇ ਤਾਂ ਬਾਈ ਨਾਲ ਬਹਿ ਜਾ, ਬਹਿ ਜਾ, ਬਹਿ ਜਾ, ਇੱਧਰ ਹੋ ਜਾ ਪਿੱਛੇ, ਲੰਗਰ ਦੀ ਦਿੱਕਤ ਆਉਂਦੀ ਮੰਨ ਲਿਆ ਕਰੋ ਪੂਰੀ ਯਾਰ। ਇੱਧਰ ਕਿੰਨੇ ਲੰਘਣਾ? ਲੈ ਮੈਂ ਲੰਘਣਾ, ਫਿਰ ਮੈਨੂੰ ਲੰਘਾ ਕਿੱਥੇ ਲੰਘਣਾ? ਮੈਂ ਦੋਵੇਂ ਪਾਸੇ ਦਾ ਲੰਘਾ ਕਿੱਥੇ ਲੰਘਣਾ? ਕਿੰਨੂੰ ਲੰਘਾਣਾ?
ਘਰ 'ਚ ਨਾ ਹੋਵੇ ਕਾਲਾ, ਉਰੇ ਕੰਨਿਆ ਕੋਈ ਵੀ ਨਾ ਦਰਬਾਰ ਤੇ ਖੇਡੇ ਆ ਕੇ। ਜਿਹੜਾ ਪਾਉਣ ਲਾਊਗਾ ਉਹਦੀ ਪੁੱਛਾਂ ਨਹੀਂ ਨਿਕਲੂਗੀ, ਜਿਹੜਾ ਪਾਉਣ ਲਾਊਗਾ ਉਹਦੀ ਪੁੱਛਾਂ ਨਹੀਂ ਨਿਕਲੂਗੀ। ਪਿੱਛੇ ਵਜਾ ਭਾਈ ਯਾਰ।
ਪਾਉਣ ਚੱਲਣ ਦੋ ਭਾਈ, ਮੜਾ ਜਿਹਾ ਪਿੱਛੇ ਹੋ ਜਾਓ।
ਘਰ 'ਚ ਨਾ ਹੋਵੇ ਕਾਲਾ, ਕਣ ਪਾਏ ਹੋਣਾ, ਪੁੱਛਣ ਵਾਸਤੇ ਹੋਣਾ। ਘਰ 'ਚ ਨਾ ਹੋਵੇ ਕਾਲਾ, ਉਹਦੇ ਕੱਪੜੇ ਦੇ ਦੇ ਮਾਤਾ, ਤੁਹਾਡੇ ਘਰੇ ਮੁੜ ਕੇ ਵੜੂਗਾ ਨਹੀਂ ਉਹ ਜਿਹੜਾ ਮਰਿਆ ਹੋਇਆ। ਕਾਲਾ ਕਿਹਦਾ ਨਾਂ ਫਕਰਾ? ਤੁਹਾਡੇ ਲੜਕੇ ਦਾ ਫਕਰਾ। ਕਿੱਥੋਂ ਆਇਆ ਫਕਰਾ?
ਤੁਹਾਡੇ ਕੋਲ ਉੱਥੋਂ ਆਏ ਫਕਰਾ। 1 2 3 4 ਜਿਨ੍ਹਾਂ ਦਾ ਚਿੱਟਾ ਪੀਂਦਾ ਉਹਨਾਂ ਦੀ ਪੁੱਛਿਆ ਹੋਵੇ, ਬਾਕੀ ਬਹਿ ਜਾਓ ਪੁੱਤ। ਜਿਨ੍ਹਾਂ ਦਾ ਚਿੱਟਾ ਪੀਂਦਾ ਉਹਨਾਂ ਦੀ ਹੋਵੇ। ਮਾਤਾ ਚਿੱਟਾ ਨਸ਼ਾ ਕੌਣ ਕਰਦਾ? ਕੌਣ ਕਰਦਾ ਤੀ? ਕਾਲਾ ਕੌਣ ਆ ਮਾਤਾ? ਤੇਰਾ ਮੁੰਡਾ ਹੀ ਆ। ਨਿਸ਼ਾਨੀ ਦੇ ਕੇ ਪੁੱਛਾ ਦੇਣ ਦਾ ਫਾਇਦਾ ਮਾਤਾ। ਚੱਲ ਬਾਬਾ ਓਏ।
ਤੂੰ ਐ ਮੰਜ਼ਿਲ ਮੇਰੀ, ਤੂੰ ਮੇਰਾ ਰਾਹ ਪੀਰਾ।
ਤੂੰ ਏ ਮੰਜ਼ਿਲ ਮੇਰੀ, ਤੂੰ ਮੇਰਾ ਰਾਹ ਪੀਰਾ।
ਏ ਬਾਗ ਮੁਹੱਬਤਾਂ ਦਾ,
ਏ ਬਾਗ ਮੁਹੱਬਤਾਂ ਦਾ,
ਤੇਰਾ ਨਾਂ ਲੈ ਕੇ ਖਿੜ ਜਾਵੇ।
ਆਏ ਪੁੱਛਣਾ ਇਹ ਵੀ ਮਾਤਾ ਸਾਡੇ ਕੀ ਚੱਕਰ ਆ? ਮਾਤਾ ਕੁਛ ਮਰਜੀ ਪੁੱਛ ਲੈ, ਜੇ ਕਿਰਪਾ ਹੀ ਹੋ ਜੇ ਸਾਰਾ ਕੰਮ ਠੀਕ ਹੋ ਜੇ ਮਾਤਾ।
ਵੀਰੇ ਬਾਂਸਾਂ ਤੇ ਨਾ ਬੈਠੋ, ਵੀਰ ਬਣ ਕੇ ਸਾਨੂੰ ਦੁਬਾਰੇ ਬੰਨਣੇ ਔਖੇ ਹੋ ਜਾਣ। ਥੱਲੇ ਬਹਿ ਜਾਓ,
ਮਾਤਾ ਜੇ ਕੰਮ ਠੀਕ ਹੋ ਜੇ, ਮੁੰਡੇ ਦਾ ਫੋਨ ਆਉਣ ਲੱਗ ਜੇ। ਮਾਤਾ ਤੁਹਾਡੇ ਜੋਤਾਂ ਕੌਣ ਲਾਉਂਦਾ ਹੁੰਦਾ ਸੀ ਪੀਰ ਦੀਆਂ? ਇਹ ਤਾਂ ਮਾਤਾ ਬੋਲਦੀਆਂ ਨੇ, ਇਹ ਤਾਂ ਬੋਲਦੇ ਨੇ ਮਾਤਾ।
ਇੱਧਰ ਨੂੰ ਬਹਿ ਜਾ ਸਾਈਡ ਤੇ।
ਤੁਹਾਡੇ ਕੋਈ ਬੇਬੇ ਲਾਉਂਦੀ ਹੋਵੇ, ਕੌਣ ਲਾਉਂਦਾ ਸੀ? ਇਹ 'ਚ ਤਾਂ ਫਿਰ ਮਾਤਾ ਬਣਾ ਲਾਂਦਾ ਇਹ।
ਬਾਬਾ ਫਿਰ ਅਸੀਂ ਤਾਂ ਮੰਨਦੇ ਨਹੀਂ ਨਾ।
ਮਾਤਾ ਦੁੱਧ ਕਿੱਥੇ ਚਾੜ ਕੇ ਆਉਂਦੇ ਹੁੰਦੇ ਤੇ ਦਰਗਾਹ ਤੇ?
ਦੁੱਧ ਨਹੀਂ ਬਾਬਾ ਚੜ੍ਹਦੇ, ਅਸੀਂ ਤਾਂ ਜੋਗੀ ਪੀਰ ਬਾਬੇ ਨੂੰ ਜ਼ਰੂਰ ਮੰਨਦੇ।
ਹੈ ਮਾਤਾ ਜੋਗੀ ਪੀਰ ਆ, ਉੱਥੇ ਜੋਤਾਂ ਕੌਣ ਲਾਉਂਦਾ ਹੁੰਦਾ ਸੀ?
ਜੋਗੀ ਪੀਰ ਬਾਬਾ ਜਿਹੜਾ ਰੱਲੇ ਵਾਲਾ। ਚੱਲ ਅਸੀਂ ਹੁਣ ਵੀ ਲਾਉਣੇ ਬਾਬਾ ਉੱਥੇ ਤਾਂ।
ਮਾਤਾ ਲਾਲਾਂ ਵਾਲੇ ਪੀਰ ਦੀ ਉੱਥੇ ਪੂਜਾ ਹੈ, ਉਹ ਜੋਗੀ ਪੀਰ ਦੇ ਨਾਮ ਤੇ ਵੱਜਦੀ ਹੈ ਮਾਤਾ। ਉੱਥੇ ਤੇਲ ਪਾ ਕੇ ਆਉਂਦੇ ਹੁੰਦੇ ਤੇ ਜੋਤ 'ਚ।
ਨਾ ਬਾਬਾ ਤੇਲ ਨਹੀਂ, ਘਿਓ ਦੀ ਵੀ ਦੇਸੀ ਦੀ ਲਾਉਣੇ।
ਇਹ ਤਾਂ ਮਾਤਾ ਲਾਲਾਂ ਵਾਲਾ ਪੀਰ ਆ, ਜੋਤ ਲਾ ਦੋਗੇ ਜੇ ਮਾਤਾ ਮੁੰਡਾ ਠੀਕ ਹੋ ਜੇ?
ਬਾਬਾ ਫਿਰ ਅਸੀਂ ਤਾਂ ਮੰਨਦੀ ਨਹੀਂ।
ਉੱਥੇ ਹੀ ਲਾ ਦਿਓ ਤੇਲ ਦੀ ਜੋਤ ਜਿੱਥੇ ਮਾਤਾ ਤੁਸੀਂ ਜੋਗੀ ਪੀਰ ਤੇ ਮੱਥਾ ਟੇਕਦੇ ਹੋ।
ਲਾ ਦੋ ਬਾਬਾ ਮੇਰੇ ਮੁੰਡੇ ਦਾ ਫੋਨ ਆ ਜਾਵੇ।
ਮਾਤਾ ਉੱਥੇ ਹੁਣ ਲਿਖ ਕੇ ਲੈ ਜਾ, ਜੇ ਉਹ ਤਰੀਕ ਨੂੰ ਨਾ ਫੋਨ ਆਏ ਤਾਂ ਫਕੀਰ ਨਾ ਆਖੀ ਮਾਤਾ।
ਸਾਰਾ ਘਰ ਬਾਰ ਵੇਚ ਕੇ ਵਗ
ਮਾਤਾ ਕਿਰਪਾ ਹੋ ਜੂ,
ਘਰੋਂ ਬਾਹਰ ਕਰ ਗਿਆ ਬਾਬਾ, ਕਿਸੇ ਦੇ ਮੰਗਦੀ ਫਿਰਦੀ ਵਾਲੀ ਔਖੀ ਆ ਬਾਬਾ, ਸਾਰਾ ਕੁਝ ਵੇਚ ਕੇ ਵਗ ਗਿਆ।
ਰੋਣਾ ਮਾਤਾ।
ਹਾਂਜੀ।
ਕਿ ਬਾਬੇ ਤੇਰੀ ਜੋਤ ਲਾਉਂ ਕਰ ਕਿਰਪਾ, ਜੇ ਨਾ ਫੋਨ ਆ ਗਿਆ ਮਾਤਾ ਫਕੀਰ ਨਾ ਆਖੀ।
ਨਾ ਬਾਬਾ ਕਹਿੰਦੇ ਪੁਲਿਸ ਨੂੰ ਫੋਨ
ਜਿਹਨੇ ਮਰਜ਼ੀ ਫੜ ਲਿਆ ਮਾਤਾ, ਤੇਰੇ ਕੋਲ ਫੋਨ ਆ ਜਾਊਗਾ।